ਮੈਂ ਸਿੱਧੂ ਮੂਸੇ ਵਾਲੇ ਤੇ ਜਾਂਦਾ, ਮੈਂ ਨੌਜਵਾਨਾਂ ਦੀ ਗੱਲ ਕਰਦਾ। ਤੇ ਪਰਚਾ, ਪਰਚੇ ਤੇ ਪਰਚਾ ਠੋਕੀ ਤੁਰਿਆ ਗਿਆ। ਔਰ ਗੱਲ ਹੈ ਜੀ, ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਹੈ। ਜਿਵੇਂ ਚੱਲ ਰਿਹਾ, ਮੈਨੂੰ ਲੱਗਦਾ 2-3 ਸਾਲ ਰਹਿ ਗਏ ਇਹਨਾਂ ਦੇ, 2.5-3 ਸਾਲ। ਲੋਕਾਂ ਨੇ ਨਾ ਇਹਨਾਂ ਨੂੰ ਮੂੰਹ ਕੀ ਲਾਉਣਾ, ਇਹਨਾਂ ਨੂੰ ਸੜਕਾਂ ਤੇ ਘੜੀਸਣਾ। ਸਿਕਿਉਰਿਟੀ ਵਿਡਰਾ ਹੋਈ, ਉਹ ਕਾਰਨ ਬਣਿਆ ਉਹਦੇ ਕਤਲ ਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕੱਲ੍ਹ ਗਵਰਨਮੈਂਟ ਨੇ ਨਜ਼ਰਬੰਦ ਕਰਤਾ, ਉਹਨਾਂ ਨੂੰ ਹਾਊਸ ਅਰੈਸਟ 'ਚ ਰੱਖ। ਆਪਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ 'ਚ ਸਭ ਤੋਂ ਸੀਨੀਅਰ ਉਮਰ 'ਚ ਵੀ, ਐਕਸਪੀਰੀਅੰਸ 'ਚ ਵੀ, ਹਰ ਕਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਉਹਨਾਂ ਦੇ ਕੱਦ ਦਾ ਕੋਈ ਲੀਡਰ ਨਹੀਂ ਹੈਗਾ। ਇਹਦਾ ਕੀ ਮਤਲਬ ਹੈ? ਇਹਨੂੰ ਪੁਲਿਸ ਸਟੇਟ ਬਣਾਉਣਾ ਚਾਹੁੰਦੇ ਆ ਜਾਂ ਬਣ ਰਹੀ ਹੈ ਪੰਜਾਬ ਪੁਲਿਸ ਸਟੇਟ, ਇੱਕ ਸਿਕਿਉਰਿਟੀ ਸਟੇਟ ਬਣ ਰਹੀ ਹੈ। ਇਹ ਕਹਿੰਦੇ ਅਸੀਂ 13 ਸੀਟਾਂ ਲੈਣੀਆਂ, ਮੈਨੂੰ ਨਹੀਂ ਲੱਗਦਾ ਇਹਨਾਂ ਦੀ ਇੱਕ ਵੀ ਸੀਟ ਆਵੇ। ਨੌਜਵਾਨ ਇਹਨਾਂ ਤੋਂ ਬਿਲਕੁਲ ਟੁੱਟ ਚੁੱਕਾ ਹੈ। ਜਿਹੜਾ ਨੌਜਵਾਨ ਨੇ ਇਹਨਾਂ ਦੇ 93 ਜਿਤਾਏ ਸੀ। ਕੋਈ ਚੀਜ਼ ਪੋਜ਼ਿਟਿਵ ਮੈਨੂੰ ਦੱਸ ਦਿਓ ਜਿਹੜੀ ਪਿਛਲੇ 2 ਸਾਲਾਂ 'ਚ ਇਹਨਾਂ ਨੇ ਕੀਤੀ ਹੈਗੀ ਹੈ। ਹੁਣ ਸਾਡੇ, ਮੈਂ ਕਹਿੰਦਾ ਹੁੰਦਾ, ਸਾਡੇ ਵਿਹੜੇ ਸੁੰਨੇ ਹੋ ਰਹੇ ਨੇ, ਇਹਨਾਂ ਸਰਕਾਰਾਂ ਦੀਆਂ ਨੀਤੀਆਂ ਨਾਲ ਹੋ ਰਹੇ ਆ। ਜਿਹੜੇ ਪੰਜਾਬ ਦੇ ਜਿਹੜੇ ਵਿਹੜੇ ਨੇ ਉਹ ਮੁੜ ਵਸਾਉਣੇ ਨੇ।
ਸਾਰੇ ਦਰਸ਼ਕਾਂ ਦਾ ਮੇਜਰ ਸਿੰਘ ਪੰਜਾਬੀ ਵੱਲੋਂ ਭਰਵਾਂ ਸਵਾਗਤ ਹੈ ਤੇ ਅੱਜ ਮੇਰੇ ਨਾਲ ਮੌਜੂਦ ਨੇ ਸਰਦਾਰ ਕੁਸ਼ਲਪਾਲ ਸਿੰਘ ਮਾਨ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜੋ ਕਿ ਇਸ ਵਕਤ ਆਉਣ ਵਾਲੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਵੀ ਨੇ। ਸੋ ਉਹਨਾਂ ਦੇ ਨਾਲ ਕੁਸ਼ਲਪਾਲ ਸਿੰਘ ਮਾਨ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਨ ਸਾਹਿਬ, ਕੀ ਸਮਝਦੇ ਹੋ ਜੋ ਪੰਜਾਬ ਦੇ ਇਸ ਵਕਤ ਹਾਲਾਤ ਨੇ? ਪੰਜਾਬ ਦੇ ਮੁੱਖ ਮੰਤਰੀ ਬੜੀਆਂ ਬਾਹਾਂ ਚੱਕ ਚੱਕ ਕੇ ਕਹਿੰਦੇ ਸੀਗੇ ਅਸੀਂ ਇਹਨੂੰ ਰੰਗਲਾ ਪੰਜਾਬ ਬਣਾ ਦਿਆਂਗੇ, ਪਰ ਜੋ ਕੁਝ ਹੁਣ ਹੋ ਰਿਹਾ ਆ ਉਹ ਕੀ ਵਰਤਾਂਤ ਹੈ, ਕਿੱਧਰ ਨੂੰ ਪੰਜਾਬ ਜਾ ਰਿਹਾ?
ਦੇਖੋ ਜੀ, ਜੋ ਮੇਰੀ ਅਸੈਸਮੈਂਟ ਹੈ ਇਹਨਾਂ ਬਾਰੇ, ਇਹ ਬਹੁਤ ਹੀ ਹੋਛੇ ਕਿਸਮ ਦੀ ਸਰਕਾਰ ਹੈ, ਸਪੈਸ਼ਲੀ ਚੀਫ ਮਿਨਿਸਟਰ, ਔਰ ਇਹ ਇੱਕ ਨਾ ਵੈਂਜੈਂਸ, ਬਦਲੇ ਦੀ ਭਾਵਨਾ ਦੇ ਨਾਲ ਇਹ ਐਕਟ ਕਰਦੇ ਨੇ। ਕੱਲੇ ਕੱਲ੍ਹ ਵਾਲਾ ਇਨਸੀਡੈਂਟ ਨਹੀਂ, ਤੁਸੀਂ ਇਹ ਵੇਖੋ ਵੀ ਮੈਂ ਸਿੱਧੂ ਮੂਸੇ ਵਾਲੇ ਤੇ ਜਾਂਦਾ, ਮੈਂ ਨੌਜਵਾਨਾਂ ਦੀ ਗੱਲ ਕਰਦਾ। ਉਹਨੇ ਗਾਣਾ ਕੱਢਿਆ ਸੀ ਸਕੇਪਗੋਟ, ਉਹਦੇ ਵਿੱਚ ਉਹਨਾਂ ਨੇ ਇਹਨਾਂ ਦੀ ਚੰਗੀ ਤਹਿ ਲਾਈ ਸੀ ਆਮ ਆਦਮੀ ਵਾਲਿਆਂ ਨੇ। ਉਹ ਕਾਰਨ ਬਣਿਆ ਉਹਦੀ ਸਿਕਿਉਰਿਟੀ ਵਿਡਰਾ ਹੋਈ, ਉਹ ਕਾਰਨ ਬਣਿਆ ਉਹਦੇ ਕਤਲ ਦਾ। ਫਿਰ ਇਹਨਾਂ ਨੇ ਉਹਨੂੰ ਕਿਹਾ ਵੀ ਇਹਦਾ ਜੇ ਗੈਂਗ ਵਾਰ 'ਚ ਮਾਰਿਆ ਗਿਆ। ਮੁੜ ਕੇ ਇਹਨਾਂ ਨੇ ਸਾਰਾ ਕੁਝ ਵਿਡਰਾ ਕੀਤਾ।
ਉੱਥੋਂ ਲੈ ਕੇ ਚੱਲ ਕੇ ਅੱਜ ਤੱਕ ਇਹ ਕਿੰਨਾ ਕੁਛ ਇਹਨਾਂ ਨੇ ਕਦੀ ਕੀਤਾ, ਫਿਰ ਵਿਡਰਾਅ ਕੀਤਾ। ਹੁਣ ਭਾਨਾ ਸਿੱਧੂ ਵਾਲੇ ਕੇਸ 'ਚ ਵੀ ਅਗਰ ਦੇਖੋ, ਕਿਸੇ ਵੇਲੇ ਇਹਦਾ ਕਲੀਗ ਸੀਗਾ, ਕਿਸੇ ਵੇਲੇ ਇਹਦਾ ਸਾਥੀ ਸੀਗਾ, ਉਹ ਹੁਣ ਇਹਦੇ ਖਿਲਾਫ ਹੋ ਗਿਆ ਕਿਉਂਕਿ ਇੰਨੀਆਂ ਹਰਕਤਾਂ ਇਹੋ ਜਿਹੀਆਂ ਸੀਗੀਆਂ। ਤੇ ਜੇ ਉਹ ਖਿਲਾਫ ਹੋ ਗਿਆ ਤੇ ਉਹੀ ਬਦਲੇ ਦੀ ਭਾਵਨਾ, ਉਹੀ ਵੈਂਜੈਂਸ ਨਾਲ ਇਹਨੇ ਉਹਦੇ ਤੇ ਉਹਨੂੰ ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਠੋਕੀ ਤੁਰਿਆ ਗਿਆ। ਔਰ ਮਤਲਬ ਇਹ ਕਦੀ ਕੋਈ ਚੀਫ ਮਿਨਿਸਟਰ ਦੇ ਇਸ ਲੈਵਲ ਤੇ, ਥਾਣਿਆਂ ਦੇ ਲੈਵਲ ਤੇ ਕੰਮ ਕਰਨਾ, ਉਹ ਵੈਸੇ ਚੀਫ ਮਿਨਿਸਟਰ ਦਾ ਪ੍ਰੋਫਾਈਲ ਨਹੀਂ ਹੈਗਾ। ਤੇ ਇਹ ਜਿਵੇਂ ਚੱਲ ਰਿਹਾ, ਮੈਨੂੰ ਲੱਗਦਾ 2-3 ਸਾਲ ਰਹਿ ਗਏ ਇਹਨਾਂ ਦੇ, 2.5-3 ਸਾਲ, ਲੋਕਾਂ ਨੇ ਨਾ ਇਹਨਾਂ ਨੂੰ ਮੂੰਹ ਕੀ ਲਾਉਣਾ, ਇਹਨਾਂ ਨੂੰ ਸੜਕਾਂ ਤੇ ਘੜੀਸਣਾ।
ਕੁਸ਼ਲਪਾਲ ਜੀ, ਕੱਲ੍ਹ ਜਿਹੜਾ ਕਿ ਨਜ਼ਰਬੰਦ ਕੀਤਾ ਗਿਆ, ਤੁਸੀਂ ਵੀ ਗਏ ਸੀਗੇ ਫਤਿਹਗੜ੍ਹ ਸਾਹਿਬ, ਜਿਹੜਾ ਕਿ ਘਰ ਦੇ ਵਿੱਚ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਨਜ਼ਰਬੰਦ ਕਰ ਲਿਆ ਗਿਆ। ਕੀ ਸੀਗਾ, ਕਿਉਂ ਅੱਜ ਇਹ ਹੋਇਆ ਤੇ ਉਹਦਾ ਪ੍ਰਭਾਵ ਕੀ ਪੈ ਰਿਹਾ?
ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕੱਲ੍ਹ ਗਵਰਨਮੈਂਟ ਨੇ ਨਜ਼ਰਬੰਦ ਕਰਤਾ, ਉਹਨਾਂ ਨੂੰ ਹਾਊਸ ਅਰੈਸਟ 'ਚ ਰੱਖਤਾ। ਇਕੱਲੇ ਮਾਨ ਸਾਹਿਬ ਨੂੰ ਨਹੀਂ, ਸਾਰੇ ਪਾਰਟੀ ਵਰਕਰਸ ਡਿਫਰੈਂਟ ਜ਼ਿਲ੍ਹਿਆਂ 'ਚ ਹਰੇਕ ਨੂੰ ਇਹਨਾਂ ਨੇ ਅਰੈਸਟ ਕਰਕੇ ਥਾਣਿਆਂ ਵਿੱਚ ਲੈ ਗਏ ਸੀ। ਤੇ ਉਹ ਕਾਰਨ ਇਹ ਸੀਗਾ ਵੀ ਮਾਨ ਸਾਹਿਬ ਨੇ ਕਾਲ ਦਿੱਤੀ ਸੀ ਭਾਨੇ ਸਿੱਧੂ ਦੇ ਕੇਸ 'ਚ ਕੱਲ੍ਹ ਧੂਰੀ ਦਾ ਫਾਟਕ ਜਾਮ ਕਰਨ ਨੂੰ, ਰੇਲਵੇ ਫਾਟਕ। ਤੇ ਉਸ ਗੱਲ ਤੋਂ ਘਬਰਾ ਕੇ ਇਹਨਾਂ ਨੇ ਇਹ ਸਾਰਾ ਕੁਝ ਕੀਤਾ ਹੈਗਾ। ਤੇ ਕੱਲ੍ਹ ਸੁਬਾਹ ਪਹੁੰਚ ਗਏ ਸੀ 6 ਵਜੇ, ਉਹਨਾਂ ਨੇ ਆ ਕੇ ਸਾਰਾ ਪਿੰਡ ਦੇ ਰਾਹ ਬੰਦ ਕਰਤੇ, ਕਈ ਸੌ ਦੀ ਤਾਦਾਦ ਵਿੱਚ ਪੁਲਿਸ ਲਾਤੀ, ਬੈਰੀਕੇਡਿੰਗ ਕਰਤੀ ਔਰ ਸਾਰੇ ਪਿੰਡ ਨੂੰ ਬੜੀ ਤਕਲੀਫ ਹੋਈ ਕੱਲ੍ਹ ਪਿੰਡ ਆਉਣ ਜਾਣ, ਪਿੰਡ ਦਾ ਰਾਹ ਹੀ ਬੰਦ ਕਰਤਾ ਜੀ।
ਤੇ ਅਸਰ ਕੀ ਪਿਆ, ਕਿਉਂਕਿ ਤੁਸੀਂ ਵੀ ਉੱਥੇ ਸਾਰਾ ਦਿਨ ਰਹੇ ਹੋ, ਪੁਲਿਸ ਕਿਸ ਤਰ੍ਹਾਂ ਦਾ ਵਰਤਾਅ ਕਰ ਸੀ, ਤੁਹਾਡੇ ਨਾਲ ਵੀ ਕਿਤੇ ਅਫਸਰਸ਼ਾਹੀ ਦੀ ਗੱਲਬਾਤ ਹੋਈ?
ਹਾਂ, ਗੱਲਬਾਤ ਤਾਂ ਹੁੰਦੀ ਸੀ ਜੀ, ਮੈਂ ਉੱਥੇ ਹੀ ਸੀ, ਮੈਂ ਚਲਾ ਗਿਆ ਸੀ ਸਵੇਰੇ ਜਦ ਮੈਂ ਜਾ ਰਿਹਾ ਸੀ ਧੂਰੀ ਨੂੰ, ਮੈਨੂੰ ਪਤਾ ਲੱਗਿਆ ਵੀ ਆਹ ਕੁਛ ਹੋ ਗਿਆ, ਫਿਰ ਮੈਂ ਰਾਹ 'ਚ ਫਤਿਹਗੜ੍ਹ ਸਾਹਿਬ ਵੀ ਰੁਕ ਗਿਆ। ਅਫਸਰਸ਼ਾਹੀ ਵੀ ਨਹੀਂ, ਦੇਖੋ ਅਫਸਰ ਵੀ ਇਨਸਾਨ ਹੁੰਦੇ ਨੇ, ਜੋ ਕਰਟਸੀ ਸੀ, ਜੋ ਬਣਦਾ ਰਿਗਾਰਡ ਸੀ ਉਹ ਦਿੰਦੇ ਸੀ। ਦੋ DSP rank ਦੇ ਆਫਿਸਰ ਸਾਰਾ ਦਿਨ ਉੱਥੇ ਬੈਠੇ ਰਹੇ। ਉਹ ਸਾਰਾ ਕੁਛ ਇਨਸਾਨੀਅਤ ਦੀ ਤੌਰ ਤੇ ਅਫਸਰਾਂ ਵੱਲੋਂ ਤਾਂ ਠੀਕ ਸੀ, ਬਟ ਜਿਹੜੀ ਸਰਕਾਰ ਦੀ ਔਰ ਚੀਫ ਮਿਨਿਸਟਰ ਦੀ ਜਿਹੜੀ ਨੀਅਤ ਹੈ ਨਾ, ਉਹਦੀ ਪ੍ਰੋਬਲਮ ਹੈ।
ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਕਿ ਅਫਸਰਸ਼ਾਹੀ ਦਾ ਜਿਹੜਾ ਸਲੀਕਾ ਸੀਗਾ ਠੀਕ ਸੀਗਾ, ਗੱਲਬਾਤ ਵਧੀਆ ਤਰੀਕੇ ਨਾਲ ਹੋ ਰਹੀ ਸੀ, ਪਰ ਜਿਹੜੀ ਸਰਕਾਰ ਹੈ, ਚੀਫ ਮਿਨਿਸਟਰ ਹੈ, ਉਹਦੇ 'ਤੇ ਤੁਸੀਂ ਉਂਗਲ ਚੁੱਕਦੇ ਹੋ ਤੇ ਇਹਦੇ 'ਚ ਚੀਫ ਮਿਨਿਸਟਰ ਤੱਕ ਜੋ ਗੱਲਬਾਤ ਹੋ ਰਹੀ ਹੈ ਉਹਦਾ ਪੰਜਾਬ ਦੇ ਉੱਪਰ ਜਿਹੜਾ ਅਸਰ ਹੋ ਰਿਹਾ ਉਹਦਾ ਚੀਫ ਮਿਨਿਸਟਰ ਕਿਸ ਤਰ੍ਹਾਂ ਦੇਖਦਾ?
ਦੇਖੋ, ਇੱਕ ਗੱਲ ਦੇਖੋ, ਇਹ ਬੜਾ ਆਟੋਕ੍ਰੈਟਿਕ ਬਿਹੇਵੀਅਰ ਹੈ ਵੀ ਸਾਡੇ ਖਿਲਾਫ ਕੋਈ ਗੱਲ ਹੀ ਨਾ ਕਰੇ, ਕੋਈ ਬੋਲੇ ਹੀ ਨਾ। ਤੇ ਇਹ ਕੁਛ ਨਜ਼ਰਬੰਦ ਕਰਨਾ, ਹਾਊਸ ਅਰੈਸਟ 'ਚ ਕਰਨਾ, ਤੁਸੀਂ ਵੀ ਬਹੁਤ ਦੇਰ ਦੇ ਪੱਤਰਕਾਰੀ 'ਚੋਂ, ਮੇਰਾ ਨਹੀਂ ਖਿਆਲ ਤੁਹਾਨੂੰ ਯਾਦ ਹੋਵੇ ਪਿਛਲੇ 20 ਸਾਲ 'ਚ ਕਦੀ ਇਹ ਕੁਛ ਹੋਇਆ ਹੋਵੇ। ਉਦੋਂ ਪਹਿਲਾਂ 80 ਔਰ 90 ਦੇ ਦਹਾਕੇ 'ਚ ਕਾਮਨ ਸੀ। ਕਸ਼ਮੀਰ 'ਚ ਜਦੋਂ ਇਹਨਾਂ ਨੇ 370 ਤੋੜੀ ਹੈ, ਇਹਨਾਂ ਨੇ ਬਹੁਤ ਕਸ਼ਮੀਰੀ ਲੀਡਰ ਇਹਨਾਂ ਨੇ ਹਾਊਸ ਅਰੈਸਟ 'ਚ ਰੱਖੇ। ਸੋ ਇਹ ਤਾਂ ਜਿਹੜਾ ਗਵਰਨੈਂਸ ਦਾ ਕੋਈ ਤਰੀਕਾ ਨਹੀਂ ਹੈਗਾ, ਡੈਮੋਕ੍ਰੈਟਿਕ ਤਾਂ ਹੈ ਨਹੀਂ, ਇਹ ਤਾਂ ਇਹਨੂੰ as a police state, as a security state. ਤੁਸੀਂ ਇੱਕ ਗੱਲ ਹੋਰ ਇਹਨਾਂ ਦੇ ਰਾਜ 'ਚ ਵੇਖੋ, ਪੁਰਾਣੀਆਂ ਸਰਕਾਰਾਂ ਰਹੀਆਂ, ਪੋਲੀਟੀਕਲ ਇਸ਼ੂ ਆਉਂਦੇ ਨੇ, ਇਹ ਸਾਰੇ ਪੋਲੀਟੀਕਲ ਇਸ਼ੂ ਹੈ ਨਾ ਜੀ। ਤੇ ਪੋਲੀਟੀਕਲ ਇਸ਼ੂ ਨੂੰ ਜਦੋਂ ਕੋਈ ਵੀ ਸਰਕਾਰ ਰਿਪਰੈਜ਼ੈਂਟ ਕਰਦੀ ਹੈ ਜਾਂ ਸਰਕਾਰ ਦੇ ਰਿਪਰੈਜ਼ੈਂਟੇਟਿਵ ਕੋਈ ਮਿਨਿਸਟਰ ਹੁੰਦਾ ਜਾਂ MLAs ਹੁੰਦੇ, ਇਹਨਾਂ ਦੇ ਰਾਜ 'ਚ ਦੇਖੋ ਇੱਕ ਗੱਲ, ਹਰ ਚੀਜ਼ ਪੁਲਿਸ ਨੈਗੋਸ਼ੀਏਟ ਕਰਦੀ ਹੈ। ਸੀਨੀਅਰ ਪੁਲਿਸ ਅਫਸਰ ਸਰਕਾਰ ਨੂੰ ਰਿਪਰੈਜ਼ੈਂਟ ਕਰ ਰਹੇ ਹੈ ਲੋਕਾਂ 'ਚ ਜਾ ਕੇ। ਸੋ ਇਹਦਾ ਕੀ ਮਤਲਬ ਹੈ? ਇਹਨੂੰ ਪੁਲਿਸ ਸਟੇਟ ਬਣਾਉਣਾ ਚਾਹੁੰਦੇ ਆ ਜਾਂ ਬਣ ਰਹੀ ਹੈ ਪੰਜਾਬ ਪੁਲਿਸ ਸਟੇਟ, ਇੱਕ ਸਿਕਿਉਰਿਟੀ ਸਟੇਟ ਬਣ ਰਹੀ ਹੈ। ਲੋਕਾਂ ਨੇ ਆਪਦੇ ਨੁਮਾਇੰਦੇ ਚੁਣੇ ਆ, ਉਹ ਨੁਮਾਇੰਦਿਆਂ ਨਾਲ ਗੱਲ ਕਰਨਾ ਚਾਹੁੰਦੇ ਆ ਕਿ। ਔਰ ਦੂਸਰਾ ਵੇਖੋ ਬਈ, ਇੱਕ ਸਭ ਤੋਂ ਅੱਜ ਜੇ ਮੈਂ ਕਹਾਂ ਜਿੰਨੇ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ 'ਚ ਸਭ ਤੋਂ ਸੀਨੀਅਰ ਉਮਰ 'ਚ ਵੀ, ਐਕਸਪੀਰੀਅੰਸ 'ਚ ਵੀ, ਹਰ ਕਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਉਹਨਾਂ ਦੇ ਕੱਦ ਦਾ ਕੋਈ ਲੀਡਰ ਨਹੀਂ ਹੈਗਾ। ਜੇ ਉਸ ਇਨਸਾਨ ਨਾਲ ਇਹ ਸਰਕਾਰ ਇਹ ਕੁਛ ਕਰ ਸਕਦੀ ਹੈ ਤੇ ਜਿਹੜਾ ਆਮ ਸਿਟੀਜ਼ਨ ਹੈ, ਆਮ ਪੰਜਾਬੀ ਹੈ, ਉਹਦੇ ਨਾਲ ਕੀ ਕੀ ਵਾਪਰਦਾ ਹੋਊਗਾ। ਇਹਨਾਂ ਦੇ ਨਾਮ ਤੇ ਤਾਂ ਜਦੋਂ ਇਹਨਾਂ ਨਾਲ ਵਾਪਰਿਆ ਸਾਰੀ ਆਪੋਜੀਸ਼ਨ ਵੀ ਖੜੀ ਹੋਊਗੀ। ਬਾਦਲ ਦਲ ਨੇ ਵੀ, ਮਜੀਠੀਏ ਨੇ ਵੀ ਬਿਆਨ ਦੇ ਦਿੱਤਾ, ਕਾਂਗਰਸ ਚੋਂ ਖਹਿਰੇ ਨੇ ਵੀ ਦੇ ਦਿੱਤਾ, ਸ਼ਾਇਦ ਪ੍ਰਤਾਪ ਬਾਜਵੇ ਨੇ ਵੀ ਦੇ ਦਿੱਤਾ, BJP ਚੋਂ ਸੁਨੀਲ ਜਾਖੜ ਨੇ ਵੀ ਦੇ ਦਿੱਤਾ ਵੀ ਇਹ ਗਲਤ ਹੋ ਰਿਹਾ ਹੈ, ਕਿਉਂਕਿ ਇਹ ਬਹੁਤ ਸੀਜ਼ਨਡ ਔਰ ਸੀਨੀਅਰ ਲੀਡਰ ਨਾਲ ਹੋਇਆ। ਤੇ ਤੁਸੀਂ ਇਮੈਜਿਨ ਕਰੋ ਪੰਜਾਬ ਦੇ ਆਮ ਆਵਾਮ ਦਾ ਕੀ ਹਸ਼ਰ ਹੈ ਇਸ ਵੇਲੇ।
ਅੱਛਾ ਮਾਨ ਸਾਹਿਬ, ਵੀ ਜਿਵੇਂ ਹੁਣ ਗੱਲ ਚੱਲ ਰਹੀ ਹੈ ਵੀ ਆਹ ਹਾਲਾਤ ਜਿਹੜੇ ਪੰਜਾਬ ਦੇ ਦਿਨ ਬ ਦਿਨ ਹੁੰਦੇ ਜਾ ਰਹੇ ਨੇ, ਤੇ ਅੱਗੇ ਜਿਹੜੀਆਂ ਕਿ 2024 ਦੇ ਵਿੱਚ ਹੁਣ ਜਿਹੜੀਆਂ ਕਿ ਚੋਣਾਂ ਵੀ ਆ ਰਹੀਆਂ, ਲੋਕ ਸਭਾ ਚੋਣਾਂ ਵੀ ਨੇ। ਚੋਣਾਂ ਦੀ ਗੱਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਤੁਸੀਂ ਵੀ ਸ੍ਰੀ ਅਨੰਦਪੁਰ ਸਾਹਿਬ ਹਲਕਾ ਤੋਂ ਬਤੌਰ ਉਮੀਦਵਾਰ ਹੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਤੇ ਕੀ ਸਮਝਦੇ ਹੋ ਕਿ ਅਜਿਹਾ ਕੁਝ ਕਰਨ ਦੇ ਨਾਲ ਪੰਜਾਬ ਸਰਕਾਰ ਕੀ ਹਾਸਲ ਕਰੇਗੀ? ਜਾਂ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤਾਂ ਕੇਂਦਰ ਸਰਕਾਰ, ਕਿਉਂਕਿ ਕੇਂਦਰ ਦੀਆਂ ਵੀ ਜਿਹੜੀਆਂ ਪੰਜਾਬ ਪ੍ਰਤੀ ਨੀਤੀਆਂ ਬੜੀਆਂ ਮਾੜੀਆਂ ਚੱਲ ਰਹੀਆਂ ਨੇ, ਹੁਣ ਬਜਟ ਨੂੰ ਲੈ ਕੇ ਵੀ ਕਾਫੀ ਰੌਲਾ ਚੱਲ ਰਿਹਾ ਹੈ। ਸੋ ਕੀ ਸਮਝਦੇ ਹੋ ਕਿ ਚੋਣਾਂ 'ਚ ਕਿੱਦਾਂ ਦਾ ਰਹੇਗਾ?
ਦੇਖੋ, ਮੇਰਾ ਖਿਆਲ ਹੈ ਵੀ ਪੰਜਾਬ ਦਾ ਆਵਾਮ ਇਹਨਾਂ ਨੂੰ ਬਹੁਤ ਬੁਰਾ ਸਬਕ ਸਿਖਾਏਗਾ ਐਤਕੀ ਇਸ ਇਲੈਕਸ਼ਨ 'ਚ। ਇਹ ਕਹਿੰਦੇ ਅਸੀਂ 13 ਸੀਟਾਂ ਲੈਣੀਆਂ, ਮੈਨੂੰ ਨਹੀਂ ਲੱਗਦਾ ਇਹਨਾਂ ਦੀ ਇੱਕ ਵੀ ਸੀਟ ਆਵੇ। ਨੌਜਵਾਨ ਇਹਨਾਂ ਤੋਂ ਬਿਲਕੁਲ ਟੁੱਟ ਚੁੱਕਾ ਹੈ। ਜਿਹੜਾ ਨੌਜਵਾਨ ਨੇ ਇਹਨਾਂ ਦੇ 93 ਜਿਤਾਏ ਸੀ, ਤੁਸੀਂ ਉਹ ਦੇਖੋ ਦੁੰਨੇ ਕੇ ਜਿਹੜਾ ਭਾਣੇ ਸਿੱਧੂ ਦਾ ਪਿੰਡ ਹੈ, ਉੱਥੇ ਕੀ ਕਿੰਨਾ ਇਕੱਠ ਸੀਗਾ, ਔਰ ਸਾਰਾ ਨੌਜਵਾਨੀ ਦਾ ਇਕੱਠ ਸੀ ਔਰ ਸਾਰੇ ਪੰਜਾਬ ਚੋਂ ਇਕੱਠ ਸੀ। ਸੋ ਉਹ ਜਿਹੜਾ ਔਰ 2-2.5 ਸਾਲ ਇਹਨਾਂ ਦੇ ਰਹਿ ਗਏ ਹੈ, 3 ਸਾਲ ਰਹਿ ਗਏ ਹੈ, ਔਰ ਇਹੀ ਜਿਸ ਤਰ੍ਹਾਂ ਚੱਲ ਰਹੇ ਨੇ, ਮੈਂ ਤੁਹਾਨੂੰ ਇਹੀ ਬਾਰ-ਬਾਰ ਕਹਿ ਰਿਹਾ, ਐਂ ਤਾਂ ਕੋਈ ਵੀ ਨਹੀਂ ਚੱਲਿਆ। ਔਰ ਤੁਸੀਂ ਇਹ ਵੇਖੋ ਵੀ ਇਹ ਸਿਵਾਏ ਪਰਸਨਲ ਖੁੰਦਕਾਂ ਤੋਂ, ਪਰਸਨਲ ਸ਼ਰੀਕਾਬਾਜ਼ੀ ਕਰਨ ਤੋਂ, ਉਦੋਂ ਇਲਾਵਾ ਇਹਨਾਂ ਨੇ ਕੁਛ ਨਹੀਂ ਕਦੀ ਕੀਤਾ। ਤੁਸੀਂ ਕੋਈ ਕਦੀ ਸੁਣਿਆ ਵੀ ਕੋਈ ਪ੍ਰੋਜੈਕਟ ਆਇਆ ਪੰਜਾਬ 'ਚ ਨਵਾਂ ਪਿਛਲੇ 2 ਸਾਲ 'ਚ? ਕੋਈ ਨਵੀਂ ਡਿਵੈਲਪਮੈਂਟ ਦੀ ਗੱਲ ਹੋ ਰਹੀ ਹੈ? ਜਿਹੜੀਆਂ ਸੜਕਾਂ ਤੋਂ ਟੋਲ ਹਟਾਏ ਨੇ, ਉਹਨਾਂ 'ਚ ਗੋਡੇ ਗੋਡੇ ਖੱਡੇ ਪੈ ਗਏ ਆ, ਕੋਈ ਉਹਨਾਂ ਦੀ ਮੇਨਟੇਨੈਂਸ ਹੋ ਰਹੀ ਹੋਵੇ? ਕੋਈ ਚੀਜ਼ ਪੋਜ਼ੀਟਿਵ ਮੈਨੂੰ ਦੱਸ ਦਿਓ ਜਿਹੜੀ ਪਿਛਲੇ 2 ਸਾਲਾਂ 'ਚ ਇਹਨਾਂ ਨੇ ਕੀਤੀ ਹੈਗੀ ਹੈ।
ਤੇ ਕੁਸ਼ਲਪਾਲ ਮਾਨ ਜੀ, ਜਿਹੜੀ ਚਰਚਾ ਚੱਲ ਰਹੀ ਆ ਵੀ ਹੁਣ 2024 ਦੀ ਚੋਣਾਂ ਨੇ, ਕੇਂਦਰ ਸਰਕਾਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕੇਂਦਰ ਪੰਜਾਬ ਦੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਕਰ ਰਹੀ ਹੈ?
ਦੇਖੋ ਜੀ,
ਕੀ ਜੋ ਮੈਂ ਇੱਕ ਮਿੰਟ, ਜੋ ਭਾਜਪਾ ਇਸ ਵਕਤ ਕਰ ਰਹੀ ਹੈ, ਕੀ ਉਹਦੇ ਨਾਲ 2024 ਦੇ ਵਿੱਚ ਉਹ ਜਿਹੜੀਆਂ ਪੰਜਾਬ 'ਚੋਂ ਚੋਣਾਂ ਜਿੱਤੀਆਂ ਵੀ?
ਗੱਲ ਹੈ ਜੀ, ਗੱਲ ਸਹੀ ਦੀ ਨਹੀਂ, ਗੱਲ ਪਏ ਦੀ ਹੈ। ਗੱਲ ਇਹ ਚੋਣਾਂ ਦੀ ਨਹੀਂ ਹੈ, ਗੱਲ ਹੈ ਜੋ ਪੰਜਾਬ ਦੇ ਹਾਲਾਤ ਨੇ। Not only political ਹਾਲਾਤ, ਇਹ ਤਾਂ ਆਏ ਗਏ ਨੇ, ਕਦੀ ਕੋਈ ਸਰਕਾਰ ਹੈ। ਦੇਖੋ, ਪਿਛਲਾ 70-75 ਸਾਲ ਤੋਂ ਅਸੀਂ ਇਸ ਕਗਾਰ ਤੇ ਆ ਗਏ ਹਾਂ ਕਿ ਸਾਡੀ ਖੁਦਕੁਸ਼ੀਆਂ ਹੋ ਰਹੀਆਂ, ਸਾਡੇ ਬੱਚੇ ਇੱਥੋਂ ਰੁਖਸਤ ਹੋ ਰਹੇ ਨੇ, ਇੰਨੀ ਜ਼ਿਆਦਾ ਹਿਜਰਤ ਹੋ ਰਹੀ ਹੈ, ਸਾਡਾ ਟ੍ਰੇਡ ਬੰਦ ਹੈ, ਸਾਡਾ ਸਾਰਾ ਕੁਝ ਬੰਦ ਹੈ। ਹੁਣ ਸਾਡੇ, ਮੈਂ ਕਹਿੰਦਾ ਹੁੰਦਾ, ਸਾਡੇ ਵਿਹੜੇ ਸੁੰਨੇ ਹੋ ਰਹੇ ਨੇ। ਇਹਨਾਂ ਸਰਕਾਰਾਂ ਦੀਆਂ ਨੀਤੀਆਂ ਨਾਲ ਹੋ ਰਹੇ ਹੈ, ਚਾਹੇ ਉਹ ਸੁੰਨੇ ਵਿਹੜੇ ਹਿਜਰਤ ਕਰਕੇ ਹੋ ਰਹੇ ਨੇ, ਚਾਹੇ ਡਰੱਗ ਕਰਕੇ ਹੋ ਰਹੇ ਨੇ, ਚਾਹੇ ਲੈਕ ਆਫ ਓਪਰਚੁਨਿਟੀਜ਼ ਕਰਕੇ ਹੋ ਰਹੇ ਨੇ। ਸਾਨੂੰ ਜਿਹੜੇ ਪੰਜਾਬ ਦੇ ਜਿਹੜੇ ਵਿਹੜੇ ਨੇ, ਉਹ ਮੁੜ ਵਸਾਉਣੇ ਨੇ। ਉਹਨਾਂ ਵਿਹੜਿਆਂ ਨੂੰ ਮੁੜ ਵਸਾਉਣ ਦਾ ਤਰੀਕਾ ਇੱਕੋ ਹੀ ਹੈ ਵੀ ਇੱਥੇ ਅਸੀਂ ਉਹ ਕੁਛ ਕਰੀਏ ਜਿਹਦੇ ਨਾਲ ਸਾਡੇ ਬੱਚਿਆਂ ਨੂੰ ਦੇ ਮਨ 'ਚ ਖਿੱਚ ਹੋਵੇ ਵੀ ਯਾਰ, ਬਾਹਰ ਜਾ ਕੇ ਵੀ ਕੀ ਕਰਨਾ, ਇੱਥੇ ਸਾਰਾ ਕੁਛ ਹੈਗਾ। ਉਹਦੇ ਲਈ ਸਾਨੂੰ ਹਾਈ ਪੇਇੰਗ ਜੌਬਸ ਕ੍ਰੀਏਟ ਕਰਨੀ ਹੈ, ਸਾਨੂੰ ਟ੍ਰੇਡ ਐਂਡ ਕਾਮਰਸ ਕ੍ਰੀਏਟ ਕਰਨਾ ਹੈ, ਸਾਨੂੰ ਜਿਹੜੀ ਸਾਡੀਆਂ ਫਸਲਾਂ ਨੇ ਉਹਦੀ ਪ੍ਰੋਸੈਸਿੰਗ ਲਈ ਕੁਛ ਕਰਨਾ ਪਊਗਾ। ਸਾਨੂੰ ਇੱਥੇ ਵੱਡੀਆਂ ਵੱਡੀਆਂ ਫੈਕਟਰੀਆਂ ਦੀ ਲੋੜ ਨਹੀਂ ਹੈਗੀ, ਕਿਉਂਕਿ ਫੈਕਟਰੀਆਂ ਦੇ ਵਿੱਚ ਫਿਰ ਪ੍ਰਵਾਸੀ ਨੇ ਕੰਮ ਕਰਨਾ ਆ ਕੇ। ਸਾਨੂੰ ਚਾਹੀਦਾ ਹੈਗਾ, ਸਾਡੇ ਬੱਚੇ ਕਾਹਦੇ ਨਾਲ ਰੁਕਣਗੇ? ਸਾਨੂੰ ਚਾਹੀਦਾ ਹੈਗਾ ਇੱਥੇ IT sector, ਸਾਨੂੰ ਚਾਹੀਦਾ ਇੱਥੇ ਹੈਗੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ, ਬੈਂਕਾਂ ਦੇ ਬੈਕ ਐਂਡ ਚਾਹੀਦੇ। ਸਾਨੂੰ ਇੱਥੇ ਸਾਡਾ ਬਾਰਡਰ ਖੁੱਲ੍ਹਣਾ ਚਾਹੀਦਾ। ਜੇ ਟ੍ਰੇਡ ਕਰਾਚੀ ਔਰ ਕਾਂਡਲਾ ਔਰ ਕਰਾਚੀ ਔਰ ਬੰਬੇ 'ਚ ਹੋ ਸਕਦਾ, ਉਹ ਅੰਮ੍ਰਿਤਸਰ ਲਾਹੌਰ 'ਚ ਕਿਉਂ ਨਹੀਂ ਹੋ ਸਕਦਾ? ਉਹ ਫਿਰੋਜ਼ਪੁਰ ਕਸੂਰ 'ਚ ਕਿਉਂ ਨਹੀਂ ਹੋ ਸਕਦਾ? ਉਹ ਜੰਮੂ ਸਿਆਲਕੋਟ 'ਚ ਕਿਉਂ ਨਹੀਂ ਹੋ ਸਕਦਾ? ਸਾਨੂੰ ਸੈਂਟਰਲ ਏਸ਼ੀਆ ਦੀ ਮਾਰਕੀਟ ਚਾਹੀਦੀ ਹੈ। ਸਾਡੀ ਜਿੰਸ ਵਿਕੂਗੀ, ਸਾਡੇ ਟਰਾਂਸਪੋਰਟਰ ਉੱਥੋਂ ਤੱਕ ਕਿੱਥੋਂ ਤੱਕ ਜਾਣਗੇ, ਈਰਾਨ, ਇਰਾਕ, ਉਜ਼ਬੇਕਿਸਤਾਨ, ਤਾਸ਼ਕੰਦ ਤੱਕ, ਸੈਂਟਰਲ ਏਸ਼ੀਆ, ਕਜ਼ਾਕਿਸਤਾਨ, ਕਿਰਗਿਸਤਾਨ, ਸਾਰਾ ਏਰੀਆ ਖੁੱਲ੍ਹ ਜਾਂਦਾ ਸਾਡੇ ਲਈ, ਸਿਲਕ ਰੂਟ ਖੁੱਲ੍ਹਦਾ ਸਾਡੇ ਲਈ। ਤੇ ਇਹ ਜਦੋਂ ਤੱਕ ਇਹ ਟ੍ਰੇਡ, ਕਾਮਰਸ, ਫਾਈਨੈਂਸ ਔਰ ਦੂਸਰੀ ਗੱਲ, ਸਭ ਤੋਂ ਜਿਹੜੀ ਗੱਲ ਮੈਂ ਕਰਨਾ ਚਾਹੁੰਦਾ, ਚੰਡੀਗੜ੍ਹ ਏਅਰਪੋਰਟ ਹੈ, ਇੱਕ ਵੀ ਇੰਟਰਨੈਸ਼ਨਲ ਏਅਰਲਾਈਨ ਨਹੀਂ ਆਉਂਦੀ। ਕਹਿਣ ਨੂੰ ਇੰਟਰਨੈਸ਼ਨਲ ਏਅਰਪੋਰਟ ਹੈ। ਅੰਮ੍ਰਿਤਸਰ ਸਨ 40 ਸਾਲ ਤੋਂ ਕਹਿੰਦੇ ਨੇ ਵੀ ਇੰਟਰਨੈਸ਼ਨਲ ਏਅਰਪੋਰਟ ਹੈ, ਤਿੰਨ ਜਾਂ ਚਾਰ ਏਅਰਲਾਈਨਾਂ ਉੱਥੇ ਆਉਂਦੀਆਂ। ਜਿਸ ਖਿੱਤੇ ਕੋਲੇ ਪੋਰਟ ਹੀ ਹੈ ਨਹੀਂ ਜਾਂ ਇਫੈਕਟਿਵ ਬੰਦਰਗਾਹ ਹੈ ਨਹੀਂ, ਠੀਕ ਹੈ ਜੀ, ਉੱਥੇ ਕੀ ਪ੍ਰੋਗਰੈਸ ਹੋ ਸਕਦੀ? ਅੱਜ ਦੇ ਯੁੱਗ 'ਚ ਉੱਥੇ ਪ੍ਰੋਗਰੈਸ ਨਹੀਂ ਹੋ ਸਕਦੀ। ਸਾਨੂੰ ਸਮਝਣਾ ਪਏਗਾ, ਛੋਟੇ ਜਿਹੇ ਮੁਲਕ ਦੁਬਈ ਵਰਗੇ, ਦੁਬਈ ਦੁਬਈ ਕਿਉਂ ਹੈ? ਤੁਸੀਂ ਗੱਲ ਦੱਸੋ, ਜਿਹੜਾ ਬੰਦਾ 18 ਘੰਟੇ ਦੀ ਫਲਾਈਟ ਫੜ ਕੇ ਅਮਰੀਕਾ ਤੋਂ ਆਊਗਾ ਜਾਂ 12 ਘੰਟੇ ਦੀ, 10 ਘੰਟੇ ਦੀ ਫਲਾਈਟ ਯੂਰਪ ਤੋਂ ਫੜ ਕੇ ਆਊਗਾ, ਉਹ ਦਿੱਲੀ ਉਤਰ ਕੇ ਫਿਰ 10 ਘੰਟੇ ਕਾਰ 'ਚ ਬੈਠ ਕੇ ਪੰਜਾਬ ਆਵੇ, ਉਹ ਨਹੀਂ ਕਰਨਾ ਕਿਸੇ ਨੇ। ਇੱਥੇ ਇਨਵੈਸਟਮੈਂਟ ਨਹੀਂ ਆਉਣੀ ਐਵੇਂ, ਜਦੋਂ ਤੱਕ ਤੁਹਾਡੀਆਂ ਇੰਟਰਨੈਸ਼ਨਲ ਏਅਰਲਾਈਨਾਂ ਤੁਹਾਡੇ ਚੰਡੀਗੜ੍ਹ ਔਰ ਅੰਮ੍ਰਿਤਸਰ ਨਾ ਉਤਰੀਆਂ। ਠੀਕ ਹੈ, ਇਹ ਸਰਕਾਰਾਂ ਸਭ ਸਮਝਦੀਆਂ। ਦਿੱਲੀ ਦਾ ਨਾਲ ਨੋਇਡਾ ਦਾ ਏਅਰਪੋਰਟ ਦੂਜਾ ਬਣਾਤਾ, ਪਰ ਜਿਹੜੇ ਤੁਹਾਡੇ ਬਣੇ ਨੇ ਉੱਥੇ ਕੋਈ ਜਹਾਜ਼ ਨਹੀਂ ਆਉਂਦਾ। ਠੀਕ ਹੈ, ਇਹ ਦਿਲ ਔਰ ਇਹਨਾਂ ਨੂੰ ਸਮਝ ਹੀ ਹੈ ਨਹੀਂ। ਔਰ ਇਹ ਜਿਹੜੀ ਸਰਕਾਰ ਹੋਣ ਵਾਲੀ ਹੈ, ਇਹ ਤਾਂ ਐਡੇ ਕੁ ਨਿਕੰਮੇ ਨੇ। ਇਹ ਜਿਹੜਾ ਚੀਫ ਮਿਨਿਸਟਰ ਹੈ, ਇਹ ਪੜ੍ਹਾਈ ਦੇ ਨਾਂ ਤੇ ਮਜ਼ਾਕ ਟਿੱਚਰਾਂ ਕਰਦਾ ਲੋਕਾਂ ਨੂੰ, ਬੜੇ ਵੱਡੇ ਪੜ੍ਹੇ ਲਿਖੇ ਨੇ, ਫਲਾਣਾ ਇਹ, ਆਪ ਤਾਂ ਕਿਤੇ ਮੇਰਾ ਖਿਆਲ ਕਦੀ ਕਾਲਜ ਨਹੀਂ ਗਿਆ ਹੋਣਾ, ਤੇ ਪੜ੍ਹਿਆ ਲਿਖਿਆ ਨੂੰ ਇਹ ਨੀਵਾਂ ਦਿਖਾਉਂਦਾ ਹੈ। ਤੇ ਜੇ ਇੰਨੀ ਅਨਪੜ੍ਹਤਾ ਨਾਲ ਸਟੇਟਾਂ ਚੱਲਦੀਆਂ ਹੋਣ ਨਾ, ਤੇ ਫਿਰ ਵੱਡੇ ਵੱਡੇ ਜੀਨੀਅਸ ਨਹੀਂ ਚਾਹੀਦੇ।
ਕੁਸ਼ਲਪਾਲ ਜੀ, ਤੁਸੀਂ ਗੱਲ ਕੀਤੀ ਹੈ ਟ੍ਰੇਡ ਦੀ। ਹਾਂ, ਹਾਲ ਹੀ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ ਵੀ ਟ੍ਰੇਡ ਹੋਣਾ ਚਾਹੀਦਾ, ਪਾਕਿਸਤਾਨ ਦੇ ਨਾਲ ਜਿਹੜਾ ਕਿ ਵਪਾਰ ਖੁੱਲ੍ਹਣਾ ਚਾਹੀਦਾ, ਸਾਂਝਾ ਹੋਣਾ ਚਾਹੀਦਾ ਹੈ। ਪਰ ਜਦੋਂ ਇਹਨਾਂ ਦੀ ਸਰਕਾਰ ਰਹੀ ਹੈ ਉਦੋਂ ਕਦੇ ਇਹ ਗੱਲ ਨਹੀਂ ਕੀਤੀ ਗਈ ਹੈ। ਤੇ ਤੁਸੀਂ ਇਸ ਨੂੰ ਕੀ ਸਮਝਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਕਿ
ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਨੇ, ਬਾਦਲ ਗਏ ਨੇ, ਇਹ ਤਾਂ ਜਿਹੜਾ ਹਥਿਆਰਬੰਦ ਸਿੱਖ ਸੰਘਰਸ਼ ਸੀਗਾ ਉਹਨੂੰ ਡਿਸਓਨ ਕਰਕੇ ਕਹਿੰਦੇ ਸੀ ਵੀ ਇਹ ਤਾਂ ਕਾਲਾ ਦੌਰ ਸੀ। ਉਹ ਤਾਂ ਇਹ ਕਹਿੰਦੇ ਸੀਗੇ ਭਈ ਇਹ ISI ਵਾਲੇ ਸੀ। ਅੱਜ ਉਹਨਾਂ ਦੀ ਜਦੋਂ ਸਾਰੀ ਜ਼ਮੀਨ ਖਿਸਕ ਗਈ ਹੈ, ਉਹਨਾਂ ਨੂੰ ਬੰਦੀ ਸਿੰਘ ਵੀ ਚੇਤੇ ਆ ਗਏ, ਰਾਜੋਆਣਾ ਵੀ ਚੇਤੇ ਆ ਗਿਆ। ਇਹ ਤਾਂ ਮਤਲਬ ਜਿਵੇਂ ਨਾ ਐਂ ਗਿਰਗਿਟ ਤਰ੍ਹਾਂ ਰੰਗ ਬਦਲਦੇ ਆ ਨਾ, ਆਪਦੀ ਇਹਨਾਂ ਨੇ 15 ਸਾਲ ਸਰਕਾਰ ਹੰਢਾਈ ਹੈ, 97 ਆਨਵਰਡਸ। 15 ਸਾਲਾਂ 'ਚ ਇਹਨਾਂ ਨੇ ਕਦੀ ਟ੍ਰੇਡ ਦੀ ਗੱਲ ਕੀਤੀ? ਕਦੀ ਇਹਨਾਂ ਨੇ ਪੋਰਟਸ ਦੀ ਗੱਲ ਕੀਤੀ? ਤੁਸੀਂ ਆਹ ਮੇਰਾ ਹਲਕਾ ਦੇਖ ਲਓ ਅਨੰਦਪੁਰ ਸਾਹਿਬ, ਮੋਹਾਲੀ ਤੋਂ ਇੱਧਰੋਂ ਜਾਂਦਾ ਮੁੱਕਦਾ ਜਾ ਕੇ ਉਹ ਹਿਮਾਚਲ ਦਾ ਬਾਰਡਰ ਊਨਾ ਨੰਗਲ ਟੱਪ ਕੇ, ਇੱਧਰੋਂ ਖਮਾਣੋ ਨੂੰ ਜਾ ਲੱਗਦਾ, ਉੱਧਰੋਂ ਫਗਵਾੜੇ ਨੂੰ ਜਾ ਲੱਗਦਾ। ਇੱਕ ਵੀ ਟਰਸ਼ਰੀ ਕੇਅਰ ਹਸਪਤਾਲ ਹੀ ਹੈ ਨਹੀਂ ਇੱਕ ਵੀ। ਸਾਰੇ ਇੰਨੇ ਵੱਡੇ ਹਲਕੇ ਦੇ ਵਿੱਚ 9 ਵਿਧਾਨ ਸਭਾ ਕੰਸਟੀਚੁਐਂਸੀ, ਇੱਕ ਟਰਸ਼ਰੀ ਕੇਅਰ ਹਸਪਤਾਲ ਹੈ ਨਹੀਂ। ਇੱਥੇ ਕੀ ਬਣੂਗਾ? ਤੁਸੀਂ 3 ਜ਼ਿਲ੍ਹਿਆਂ ਦੇ ਲੋਕ ਕਿੱਥੇ ਜਾਣਗੇ? ਆਹ ਤਾਂ ਸਾਡੀ ਹੈਲਥ ਕੇਅਰ ਦਾ ਹਾਲ ਹੈ। ਸੋ ਬੜੀ ਬੜੀ ਤਰਾਸਦੀ ਹੈ ਇਹਨਾਂ ਦੀ ਸਰਕਾਰਾਂ। ਇਹਨਾਂ ਨੇ ਤਾਂ ਆਪਦੇ ਘਰ ਭਰੇ ਹੈ, ਆਪਦੇ ਨਾਲਦਿਆਂ ਦੇ ਘਰ ਭਰੇ ਹੈ, ਔਰ ਨਾ ਇੱਥੋਂ ਦੀ ਆਵਾਮ ਲਈ ਕੁਛ ਕੀਤਾ ਤੇ ਨਾ ਪੰਜਾਬ ਲਈ ਕੀਤਾ। ਜਦੋਂ ਇਨਫਰਾਸਟਰਕਚਰ ਹੀ ਹੈ ਨਹੀਂ ਤੁਹਾਡੇ ਕੋਲੇ, ਤੁਸੀਂ ਕੀ ਕਰ ਲਓਗੇ? ਔਰ ਜਿਹੜੀ ਅੱਜ ਸਾਡੀ ਹਿਜਰਤ ਹੋ ਰਹੀ ਹੈ, ਉਹਦੇ ਲਈ ਜਿੰਨੀਆਂ ਧਿਰਾਂ ਨੇ ਰਾਜ ਕੀਤਾ ਉਹ ਸਾਰੀਆਂ ਜ਼ਿੰਮੇਵਾਰ ਹੈ।
ਸੋ ਕੁਸ਼ਲਪਾਲ ਜੀ, ਜਿਹੜਾ ਕਿ ਆਪਣਾ ਸਮਾਂ ਹੁੰਦਾ ਜਾ ਰਿਹਾ, ਪਰ ਹੁਣ ਜਿਹੜਾ ਕਿ ਭਾਨਾ ਸਿੱਧੂ ਦੀ ਗੱਲ ਕਰਦੇ ਹਾਂ ਅਸੀਂ, ਕਿਉਂਕਿ ਅੱਜ ਬੜਾ ਤਾਜ਼ਾ ਚੱਲ ਰਿਹਾ, ਲੋਕਾਂ ਦੇ ਵਿੱਚ ਬਹੁਤ ਚਰਚਿਤ ਹੈ। ਇਸ ਮੁੱਦੇ ਨੂੰ ਲੈ ਕੇ ਤੁਸੀਂ ਕੀ ਕਹੋਗੇ ਕਿ ਭਾਨਾ ਸਿੱਧੂ ਛੁੱਟ ਜਾਏਗਾ? ਜੇ ਭਾਨਾ ਸਿੱਧੂ ਛੁੱਟ ਜਾਂਦਾ ਤਾਂ ਬਾਕੀ ਦੀ ਜਿਹੜੀ ਨੌਜਵਾਨੀ ਨੇ ਜਾਂ ਜਿਹੜੀਆਂ ਇੱਥੇ ਇਮੀਗ੍ਰੇਸ਼ਨ ਕੰਪਨੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਉਹਨਾਂ ਦਾ ਕੀ ਹੱਲ ਹੋਣਾ ਚਾਹੀਦਾ?
ਭਾਨਾ ਸਿੱਧੂ ਨੂੰ ਤਾਂ ਛੱਡਣਾ ਪਏਗਾ। ਬੇਕਸੂਰ ਲੋਕਾਂ ਤੇ ਝੂਠੇ ਪਰਚੇ ਪਾ ਕੇ, ਔਰ ਦੂਜਾ ਕੰਮ ਇਹਨਾਂ ਨੇ ਹੋਣਾ ਸ਼ੁਰੂ ਕਰਤਾ ਜਿਹੜੇ ਫੇਕ ਇਨਕਾਊਂਟਰ ਕਰਨੇ ਸ਼ੁਰੂ ਕਰਤੇ ਮੁੰਡਿਆਂ ਦਾ, ਸ਼ਿਕਾਰ ਖੇਡਣੇ ਸ਼ੁਰੂ ਕਰਤਾ। ਸੋ ਇਹ ਤਾਂ ਦੇਖੋ ਦੇਰ ਸਵੇਰ ਭਾਨਾ ਸਿੱਧੂ ਵਾਲੇ ਪਰਚੇ ਤਾਂ ਸਰਕਾਰ ਨੂੰ ਵਾਪਸ ਕਰਨੇ ਪੈਣਗੇ, ਲੋਕਾਂ ਦਾ ਪ੍ਰੈਸ਼ਰ ਹੀ ਇੰਨਾ ਹੋ ਜਾਣਾ। ਪਰ ਜਿਵੇਂ ਮੈਂ ਕਿਹਾ ਵੀ ਆਹ ਟਰੈਵਲ ਏਜੰਟਾਂ ਦੀ ਇਹ ਰੈਗੂਲੇਟ ਇਹਨਾਂ ਨੂੰ ਕਰਨਾ, ਇਹ ਤਾਂ ਸਰਕਾਰ ਦਾ ਕੰਮ ਹੈ ਨਾ ਜੀ, ਸਰਕਾਰ ਨਹੀਂ ਕਰਦੀ। ਕੱਲ੍ਹ ਦਾ ਚੀਫ ਮਿਨਿਸਟਰ ਦਾ ਬਿਆਨ ਦੇਖੋ, ਕਹਿੰਦੇ ਮੈਨੂੰ ਪਤਾ ਹੈ ਕਰਦੇ ਨੇ। ਭਾਈਆ ਪਤਾ ਹੈ ਤਾਂ ਫਿਰ ਤੂੰ ਕਰਦਾ ਕੀ ਹੈ? ਨੈਟ ਰਿਜ਼ਲਟ ਕੀ ਹੈ? ਪਤੇ ਨਾਲ ਤਾਂ ਨਹੀਂ ਗੱਲ ਚੱਲਣੀ ਹੈਗੀ। ਸੋ ਇਹ ਤਾਂ ਅਸਲੀ ਜਿਹੜਾ ਸੋਲੂਸ਼ਨ ਹੈਗਾ ਉਹ ਇਹ ਹੈ ਵੀ ਜਿਹੜੀ ਇਹ ਹਿਜਰਤ ਹੈ, ਉਹ ਕਹਿੰਦੇ ਨਾ ਵੀ at all cost and at any cost ਬੱਚੇ ਬਾਹਰ ਜਾਣਾ ਚਾਹੁੰਦੇ ਆ, ਉਹਨੂੰ ਠੱਲ ਪੈਣੀ ਚਾਹੀਦੀ ਹੈ। ਔਰ ਠੱਲ ਤਾਂ ਹੀ ਪਊਗੀ ਜੇ ਇੱਥੇ ਇੰਪਲੋਇਮੈਂਟ ਦੇ ਇੱਥੇ ਦੇ ਅਦਾਰੇ ਬਣਨਗੇ। ਔਰ ਇਹ ਨਹੀਂ ਵੀ ਇੱਥੇ ਕੋਈ 10-20 ਹਜ਼ਾਰ ਵਾਲੀ ਨੌਕਰੀ ਤੇ ਬੱਚੇ ਖਾਣਗੇ ਕੀ ਤੇ ਕਹਿੰਦੇ ਵੀ ਕਰਨਗੇ ਕੀ। ਇਫੈਕਟਿਵ ਸੈਲਰੀਜ਼ ਹੋਣ ਜਿਹਦੇ ਨਾਲ ਉਹ ਇੱਜ਼ਤ ਦੀ ਜ਼ਿੰਦਗੀ ਬਸਰ ਕਰ ਸਕਣ। ਇਹੋ ਜਿਹੇ ਅਦਾਰੇ ਸਾਨੂੰ ਡਿਵੈਲਪ ਕਰਨੇ ਪੈਣਗੇ। ਇਹਦਾ ਸੌਰੀ, ਇਸ ਤੋਂ ਬਿਨਾਂ ਇਹਦਾ ਕੋਈ ਇਲਾਜ ਨਹੀਂ ਹੈਗਾ। ਨਹੀਂ ਤਾਂ ਪੰਜਾਬ ਦਾ ਸਰਮਾਇਆ ਬਾਹਰ ਜਾਂਦਾ ਰਹੇਗਾ ਔਰ ਤੁਸੀਂ ਕੰਗਾਲੋਂ ਕੰਗਾਲ ਹੋ ਜਾਓਗੇ।
ਬਹੁਤ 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 ਧੰਨਵਾਦ ਸਰਦਾਰ ਕੁਸ਼ਲਪਾਲ ਸਿੰਘ ਜੀ ਮਾਨ ਕਿ ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਸੋ ਕੁਸ਼ਲਪਾਲ ਜੀ ਨੇ ਬੜਾ ਸਪਸ਼ਟ ਕੀਤਾ ਹੈ ਕਿ ਟ੍ਰੇਡ ਸ਼ੁਰੂ ਕਰਨਾ ਪਏਗਾ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਪੰਜਾਬ ਦੇ ਵਿੱਚ ਜੋ ਕੁਝ ਇਸ ਵਕਤ ਹੋ ਰਿਹਾ ਉਹ ਬਹੁਤ ਹੀ ਮਾੜੇ ਹਾਲਾਤ ਨੇ, ਵੀ ਅਜਿਹਾ ਕੁਝ ਕੀਤਾ ਜਾ ਰਿਹਾ ਜੋ ਕਦੇ ਸੁਣਿਆ ਨਹੀਂ ਹੁੰਦਾ ਸੀਗਾ। ਸੋ ਹੁਣ ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ 2024 ਦੀ ਲੋਕ ਸਭਾ ਚੋਣਾਂ ਵੀ ਬਿਲਕੁਲ ਸਿਰ ਤੇ ਆ ਰਹੀਆਂ ਨੇ ਤੇ ਆਉਣ ਵਾਲਾ ਵਕਤ ਦੱਸੇਗਾ ਕਿ ਪੰਜਾਬ ਦੇ ਵਿੱਚ ਕੀ ਕੁਝ ਨਵਾਂ ਹੋਏਗਾ ਜਾਂ ਫਿਰ ਪੰਜਾਬ ਨੂੰ ਜਿਹੜੇ ਉਜਾੜਨ ਵਾਲੇ ਨੇ ਉਹਨਾਂ ਦਾ ਕੀ ਹਸ਼ਰ ਹੋਵੇਗਾ। ਸੋ ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ। ਸਤਿ ਸ੍ਰੀ ਅਕਾਲ।